ਜਿਹੜਾ ਮੌਜੂਦਾ ਸਰਕਾਰ ਦੇ ਝੂਠ ਨੂੰ ਨੰਗਾ ਕੀਤਾ ਔਰ ਜਿੰਨਾ ਝੂਠ ਭਗਵੰਤ ਮਾਨ ਨੇ ਬੋਲਿਆ, ਮਤਲਬ ਸਭ ਤੋਂ ਵੱਧ ਦੁਆਬੇ ਦੀ ਧਰਤੀ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਦੀ ਸਮਾਰਕ ਤੇ ਬੋਲਿਆ ਔਰ ਨਾਰਾ ਇਨਕਲਾਬ ਦਾ ਦਿੱਤਾ ਤੇ ਫਸ ਗਿਆ ਘੁਟਾਲੇ 'ਚ, ਤੇ ਨਾਰਾ ਲੱਗ ਗਿਆ ਵੀ ਨਾਰਾ ਇਨਕਲਾਬ ਦਾ, ਘੁਟਾਲਾ ਸ਼ਰਾਬ। ਸੋ ਅੱਜ ਇਹ ਜਿਹੜੀ ਤਰਸਯੋਗ ਹਾਲਤ ਆ ਪੰਜਾਬ ਦੀ, ਪੰਜਾਬ ਭੈ ਭੀਤ ਆ, ਪੰਜਾਬ ਸਹਿਮਿਆ ਹੋਇਆ, ਪੰਜਾਬ ਦੇ ਕਾਰੋਬਾਰੀ ਪੰਜਾਬ ਛੱਡ ਕੇ ਭੱਜ ਰਹੇ ਨੇ, ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਨਹੀਂ ਮਿਲ ਰਹੇ ਔਰ ਜੇ ਕੋਈ ਆਪਣਾ ਹੱਕ ਮੰਗਦਾ ਉਹਨੂੰ ਕੁੱਟਿਆ ਜਾਂਦਾ। ਕਿਸਾਨੀ ਵੀ ਕੁੱਟੀ, ਜਵਾਨੀ ਵੀ ਕੁੱਟੀ ਔਰ ਖਾਸ ਤੌਰ ਤੇ ਮੁਲਾਜ਼ਮਾਂ ਦੇ ਹੱਕ ਜਿਹੜੇ ਮਾਰੇ ਨੇ, ਮੁਲਾਜ਼ਮਾਂ ਦੀਆਂ ਤਨਖਾਹਾਂ ਤੱਕ ਨਹੀਂ ਦਿੱਤੀਆਂ, ਟੀਏ ਦਾ ਡੀਏ ਤੱਕ ਨਹੀਂ, ਡੀਏ ਦੀਆਂ ਕਿਸ਼ਤਾਂ ਨਹੀਂ ਦਿੱਤੀਆਂ ਗਈਆਂ, ਏਰੀਅਰ ਨਹੀਂ ਦਿੱਤਾ ਔਰ ਮੁਲਾਜ਼ਮ ਤਰਾਹ ਤਰਾਹ ਕਰਦੇ ਨੇ। ਜੇ ਕੋਈ ਮਾੜੀ ਮੋਟੀ ਧਰਨਾ ਜਾਂ ਹੜਤਾਲ ਕਰਦਾ, ਉਹਦੇ ਨਾਲ ਸਖਤੀ ਨਾਲ ਪੇਸ਼ ਆਉਂਦੇ ਨੇ। ਸੋ ਇੱਕ ਕਹਿ ਸਕਦੇ ਹਾਂ ਕਿ ਤਾਨਾਸ਼ਾਹੀ ਤੇ ਗੁੰਡਾਗਰਦੀ ਦਾ ਰਾਜ ਸਰਕਾਰ ਨੇ ਆਪਣੇ ਸ਼ਕਤੀ ਨਾਲ ਹੀ ਕੀਤਾ ਹੋਇਆ ਔਰ ਪੰਜਾਬ ਦੇ ਲੋਕ ਅੱਜ ਵਿਸ਼ਵਾਸ ਨਹੀਂ ਰਿਹਾ ਪੰਜਾਬ ਦੇ ਲੋਕਾਂ ਨੂੰ ਅੱਜ ਦੀ ਸਰਕਾਰ ਤੇ।
ਪ੍ਰੋਫੈਸਰ ਸਾਹਿਬ, ਇੱਕ ਜਿੱਦਾਂ ਸਾਡਾ ਇੱਕ ਬਹੁਤ ਹੀ ਲੇਡੀਜ਼ ਦਾ ਹੈਗਾ ਆ ਆਂਗਣਵਾੜੀ ਵਰਕਰ, ਉਹਨਾਂ ਦਾ ਜਿਹੜਾ ਮਾਨ ਭੱਤਾ ਆ ਉਹ ਬਹੁਤ ਘੱਟ ਆ। ਜੇ ਆਪਾਂ ਕੇ ਜਾਂਦੇ ਆ,
ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਮੈਨੀਫੈਸਟੋ ਭਾਵੇਂ ਆਉਣਾ, ਪਰ ਮੈਂ ਵੀ ਮੈਂਬਰ ਹਾਂ, ਡਾਕਟਰ ਸਾਹਿਬ ਵੀ ਆ, ਪਰ ਅਸੀਂ ਗੱਲ ਯਕੀਨੀ ਆ ਕਿ ਆਂਗਣਵਾੜੀ ਤੇ ਆਸ਼ਾ ਵਰਕਰਾਂ ਦਾ ਜਿਹੜਾ ਭੱਤਾ ਉਹ ਘੱਟੋ ਘੱਟ ਦੁੱਗਣਾ ਹੋਣਾ ਚਾਹੀਦਾ। ਪਰ ਮਹਿੰਗਾਈ ਵਧੀ ਆ ਪਿਛਲੇ ਲੰਮੇ ਸਮੇਂ ਤੋਂ, ਆਂਗਣਵਾੜੀ ਵਰਕਰਾਂ ਦਾ ਭੱਤਾ ਜਿਹੜਾ ਬੜਾ ਘੱਟ ਆ। ਮਨਰੇਗਾ ਦੀ ਵੀ ਬਹੁਤ ਘੱਟ ਦਿਹਾੜੀ ਆ, ਉਹ ਵੀ ਦੁੱਗਣੀ ਕਰਨ ਲਈ, ਆਂਗਣਵਾੜੀ ਤੇ ਆਸ਼ਾ ਵਰਕਰਾਂ ਦਾ ਮਾਨ ਭੱਤਾ ਵੀ ਦੁੱਗਣਾ ਕਰਨ ਲਈ ਇਹ ਸਾਡੀ ਮੈਨੀਫੈਸਟੋ ਦਾ ਹਿੱਸਾ।
ਆਮ ਆਦਮੀ ਪਾਰਟੀ ਨੇ ਆਪਣੇ ਫਾਈਨੈਂਸ਼ੀਅਲ ਸੈਸ਼ਨ ਦੇ ਵਿੱਚ ਇਹ ਕਿਹਾ ਸੀ ਕਿ ਅਸੀਂ ਜਿਹੜਾ ਖਟਕੜ ਕਲਾਂ ਨੂੰ ਜਿਹੜੀ ਉਹਦਾ ਪੈਸੇਜ ਹੈ ਇੱਕ ਜਿਹੜਾ ਕਿ ਉਹਨੂੰ ਟੂਰਿਸਟ ਪਲੇਸ ਦੇਵਾਂਗੇ, ਪਰ ਉੱਥੇ ਹਜੇ ਤੱਕ ਕੰਮ ਸ਼ੁਰੂ ਵੀ ਨਹੀਂ ਹੋਇਆ, ਕੋਈ ਨਾਮੋ ਨਿਸ਼ਾਨ ਹੀ ਨਹੀਂ ਹੈ, ਨਾ ਕਾਲਜ ਦਾ ਹੈ। ਹਰ ਵਕਤ ਆਉਂਦੇ ਉਹ ਡਿਕਲੇਅਰ ਕਰ ਜਾਂਦੇ ਆ। ਕੀ ਸੈਂਟਰ ਤੋਂ ਤੁਸੀਂ ਕੁਝ?
ਦੇਖੋ, ਗੱਲ ਇਹ ਆ ਵੀ ਆਪ ਪਾਰਟੀ ਵਾਲੇ ਤਾਂ ਫੜਾ ਮਾਰ ਸਕਦੇ ਨੇ, ਝੂਠ ਬੋਲ ਸਕਦੇ ਨੇ, ਧੋਖਾ ਦੇ ਸਕਦੇ ਨੇ, ਵਿਸ਼ਵਾਸਘਾਤ ਕਰ ਸਕਦੇ ਨੇ, ਲੁੱਟ ਸਕਦੇ ਨੇ, ਕੁੱਟ ਸਕਦੇ ਨੇ, ਪਰ ਅਸੀਂ ਜੋ ਕਹਿੰਦੇ ਹਾਂ ਉਹ ਕਰਕੇ ਦਿਖਾਉਂਦੇ ਆ। ਇਹ ਜਿੱਥੇ ਤੱਕ ਟੂਰਿਸਟ ਪਲੇਸ ਦੀ ਗੱਲ ਆ, ਤੇ 16 ਕਰੋੜ ਰੁਪਏ ਲਿਆਣ ਕੇ ਸ਼ਹੀਦਾਂ ਦਾ ਸਮਾਰਕ ਆ, ਮਿਊਜ਼ੀਅਮ ਜਿਹੜਾ ਬਣਾਇਆ, ਇਹ ਮੈਂ ਉਦੋਂ MP ਸੀ, ਉਦੋਂ ਅਸੀਂ ਲੈ ਕੇ ਆਏ। ਤੇ ਵੈਸੇ ਵੀ ਇਹ ਸਮੁੱਚੇ ਖੇਤਰ ਨੂੰ ਟੂਰਿਸਟ ਹੱਬ ਦੇ ਤੌਰ ਤੇ ਵਿਕਸਿਤ ਕਰਨਾ ਮੇਰਾ ਸਭ ਤੋਂ ਪਹਿਲਾ ਟਾਰਗੇਟ ਹੋਏਗਾ। ਮੇਰਾ ਸਭ ਤੋਂ ਪਹਿਲਾ ਆਦੇਸ਼ ਆ ਕਿ ਬੱਚਿਆਂ ਨੂੰ ਕਿਤੇ ਮਾਂ-ਬਾਪ ਦਾ ਸਹਾਰਾ ਬਣਾਉਣ ਲਈ, ਇੱਥੇ ਕਾਰੋਬਾਰ ਲਾਉਣ ਲਈ ਇੱਕ ਤਾਂ ਟੂਰਿਜ਼ਮ ਡਿਵੈਲਪ ਕਰਨਾ, ਸਭ ਤੋਂ ਵਧੀਆ ਥਾਂ ਨੰਗਲ ਤੋਂ ਲੈ ਕੇ ਰੋਪੜ ਤੱਕ ਦਾ ਏਰੀਆ, ਉੱਥੇ ਦਰਿਆ ਨੂੰ ਚੈਨਲਾਈਜ਼ ਕਰਕੇ ਉਹਦੇ ਟੂਰਿਜ਼ਮ ਦੇ ਲਈ ਡਿਵੈਲਪ ਕਰਨਾ, ਤੇ ਜਿੱਥੇ ਵਿਰਾਸਤ ਖਾਲਸਾ ਉੱਥੇ ਵੀ ਝੀਲ ਬਣਾ ਕੇ ਉੱਤੇ ਰੈਸਟੋਰੈਂਟ ਬਣਾ ਕੇ ਉਹਨੂੰ ਵੀ ਵਿਕਸਿਤ ਕਰਨਾ। ਇਹਦੇ ਨਾਲ ਲੋਕਾਂ ਨੂੰ ਰੁਜ਼ਗਾਰ ਮਿਲੂ, ਕਾਰੋਬਾਰ ਮਿਲੂ। ਇੱਕ ਕਾਰਗੋ ਟਰਮੀਨਲ ਜਿਹੜਾ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਹ ਚਲਾ ਕੇ ਬਣਿਆ ਹੈਗਾ, ਪਰ ਚਲਾਇਆ ਨਹੀਂ ਗਿਆ ਇਹਨਾਂ ਤੋਂ। ਉਹ ਚਲਾ ਕੇ ਵੀ ਬੱਚਿਆਂ ਦੀ ਆਮਦਨ ਜਿਹੜੀ ਆ ਉਹ ਦੁੱਗਣੀ ਹੋਏਗੀ, ਮਤਲਬ ਚੀਜ਼ਾਂ ਇੱਥੋਂ ਫਲ ਫੁੱਲ ਸਬਜ਼ੀਆਂ ਬਾਹਰ ਜਾਣ ਲੱਗਣਗੀਆਂ।
ਸ਼੍ਰੀ ਅਨੰਦਪੁਰ ਸਾਹਿਬ ਮਾਰਗ ਮੈਂ ਕਿਹਾ ਹਾਲੇ ਤੱਕ ਨਹੀਂ, ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ ਜੀ।
ਤੁਸੀਂ ਆਪਣੇ ਵੇਲੇ ਜਦੋਂ ਤੁਸੀਂ ਐਮਪੀ ਸੀਗੇ ਉਦੋਂ ਤੁਸੀਂ ਗਡਕਰੀ ਜੀ ਨੂੰ ਲਿਆ ਕੇ ਉਹਦਾ ਨੀਂਹ ਪੱਥਰ ਰਖਾਤਾ ਹੋਇਆ, ਉਹਨੂੰ
ਉਹ ਹਜੇ ਤੱਕ ਨਹੀਂ, ਉਦੋਂ ਤੱਕ ਨਹੀਂ।
ਹਾਂ, ਜਿਹੜਾ
ਪ੍ਰੋਸੈਸ ਹੋਇਆ, ਬਟ ਇਹਨਾਂ ਵਿੱਚ ਦੋ ਸਰਕਾਰਾਂ ਆਈਆਂ, ਕਾਂਗਰਸ ਦੀ ਵੀ ਆਈ ਔਰ ਆਪ ਵਾਲਿਆਂ ਦੀ ਵੀ ਹੁਣ ਸਟਿਲ ਹੈ, ਉਹਨਾਂ ਉਹਦੇ ਬਾਰੇ ਕੁਝ ਨਹੀਂ ਕਰ ਰਹੇ ਹੋ।
ਸਾਨੂੰ ਇਹੀ ਅਫਸੋਸ ਆ ਕਿ ਬੰਗਾ ਤੋਂ ਨੈਣਾ ਦੇਵੀ ਤੱਕ ਜਿਹੜਾ ਨੈਸ਼ਨਲ ਹਾਈਵੇ ਅਸੀਂ ਪਾਸ ਕਰਵਾਇਆ 16 ਜਨਵਰੀ 2016 ਨੂੰ, ਲੈਟਰ ਭਾਰਤ ਸਰਕਾਰ ਦਾ ਪੰਜਾਬ ਸਰਕਾਰ ਕੋਲ ਆਇਆ ਤੇ ਗਡਕਰੀ ਸਾਹਿਬ ਤੋਂ ਨੀਂਹ ਪੱਥਰ ਰਖਾਇਆ। ਪੰਜਾਬ ਦਾ ਵਜ਼ੀਰ ਜਿਹੜਾ ਹੁਣ ਮੇਰੇ ਮੁਕਾਬਲੇ ਲੜ ਰਿਹਾ ਚੋਣ, ਉੱਥੇ ਹਾਜ਼ਰ ਸੀ ਤੇ ਇਹ ਪਾਸ ਕਰਾਈ ਸੜਕ ਨੈਸ਼ਨਲ ਹਾਈਵੇ। ਪਰ ਅਫਸੋਸ ਦੀ ਗੱਲ ਆ ਕਿ ਸੂਬਾ ਸਰਕਾਰ ਪਹਿਲਾਂ ਕਾਂਗਰਸ ਦੀ ਰਹੀ, ਉਹਨਾਂ ਨੇ ਕੱਖ ਦੂਰਾ ਨਹੀਂ ਕੀਤਾ। ਫਿਰ ਆਪ ਵਾਲੀ ਨੂੰ ਹੁਣ 2 ਸਾਲ ਹੋ ਗਏ, ਇਹਨਾਂ ਨੇ ਕੱਖ ਨਹੀਂ ਕੀਤਾ। ਉਹ ਫਾਈਲ ਉਸੇ ਤਰ੍ਹਾਂ ਪਈ ਆ। ਜਿਹੜੀ ਸੂਬਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਉਹ ਪੂਰੀ ਨਾ ਕਰਨ ਕਰਕੇ ਇਹ ਪ੍ਰੋਜੈਕਟ ਪਿੱਛੇ ਲਟਕਿਆ ਪਿਆ। ਔਰ ਮੇਰਾ ਇਹ ਪੂਰਾ ਯਤਨ ਹੋਏਗਾ ਕਿ ਮੇਰਾ ਇੱਕ ਸੁਪਨਾ, ਮੇਰਾ ਇੱਕ ਮਨ ਦਾ ਡ੍ਰੀਮ ਆ ਜਿਹੜਾ ਮੈਂ ਪੂਰਾ ਕਰਨਾ ਚਾਹੁੰਦਾ। ਹੁਣ ਕਾਰ ਸੇਵਾ ਵਾਲੇ ਬਾਬੇ ਕਰ ਰਹੇ ਨੇ। ਮੈਂ ਇਹਨੂੰ ਬੜਾ ਇਸ ਗੱਲ ਦਾ ਮਨ ਤੇ ਬੋਝ ਆ ਕਿ ਜੇ ਮੈਂ 5 ਸਾਲ ਐਮਪੀ ਅਗਲੇ ਬਣ ਜਾਂਦਾ ਤਾਂ ਇਹ ਕਾਰ ਸੇਵਾ ਵਾਲੇ ਬਾਬੇ ਨੂੰ ਖੇਚਲ ਨਾ ਦਿੰਦੇ, ਇਹ ਸਰਕਾਰ ਦੇ ਖਜ਼ਾਨੇ 'ਚੋਂ ਪੈਸਾ ਲਿਆ ਕੇ ਅਸੀਂ ਸੜਕ ਮੁਕੰਮਲ ਕਰਾਉਂਦੇ। ਹੁਣ ਲੋਕਾਂ ਨੇ ਮੌਕਾ ਦਿੱਤਾ, ਸਭ ਤੋਂ ਪਹਿਲਾ ਕੰਮ ਹੋਊਗਾ ਇਹ ਸੜਕ ਲਈ ਕੇਂਦਰ ਤੋਂ ਪੈਸਾ ਲਿਆ ਕੇ ਇਹਨੂੰ ਨੈਸ਼ਨਲ ਹਾਈਵੇ ਮੁਕੰਮਲ ਕਰਾਉਣਾ।
ਬੰਗਾ ਹਲਕੇ
ਪ੍ਰੋਫੈਸਰ ਸਾਹਿਬ, ਇੱਕ ਛੋਟੀ ਜਿਹੀ ਹੋਰ ਹੈਗੀ ਆ, ਜੇ ਆਪਾਂ ਇਹ ਨੈਸ਼ਨਲ ਹਾਈਵੇ ਬਣਦਾ ਬਹੁਤ ਅੱਛੀ ਗੱਲ ਆ, ਡਿਵੈਲਪਮੈਂਟ ਵੱਲ ਜਾਏਗਾ, ਪਰ ਇਹਦਾ ਬੰਗੇ ਦੇ ਜਿਹੜੇ ਰੈਜ਼ੀਡੈਂਸ਼ੀਅਲ ਏਰੀਆ ਉਹਨਾਂ ਨੂੰ ਤਾਂ ਨਹੀਂ ਕੋਈ ਨੁਕਸਾਨ ਹੋਏਗਾ ਇਹਦਾ? ਜਿੱਦਾਂ ਤੁਸੀਂ ਕਹਿ ਰਹੇ ਸੀ ਖਟਕੜਾ ਵੱਲੋਂ ਇਹਨੂੰ ਨੈਸ਼ਨਲ ਹਾਈਵੇ ਦੇ ਨਾਲ ਜੋੜਤਾ ਜਾਏਗਾ, ਕਿ ਉਹ ਉੱਥੇ ਕੋਈ ਨੁਕਸਾਨ ਨਹੀਂ ਹੋਏਗਾ?
ਨਹੀਂ, ਇਹ ਤਾਂ ਬੰਗਿਆਂ ਤੋਂ ਜਿਹੜੀ ਜਾਣੀ ਆ, ਇਹਦੇ ਰੈਜ਼ੀਡੈਂਸ਼ੀਅਲ ਏਰੀਏ ਨੂੰ ਕੋਈ ਨੁਕਸਾਨ ਨਹੀਂ ਹੋਣਾ। ਇਹ ਤਾਂ ਬਿਲਕੁਲ ਕਿਸੇ ਤਰ੍ਹਾਂ ਇੱਥੇ ਪਹਿਲਾਂ ਬਾਈਪਾਸ ਦਾ ਰੌਲਾ, ਇਹਦਾ ਐਲੀਵੇਟਰ ਰੋਡ ਦਾ ਵੀ ਬੰਗਾਂ ਵਾਲੇ ਰੌਲਾ ਪਾਉਂਦੇ ਸੀ। ਹੁਣ ਕਿੰਨਾ ਫਾਇਦਾ ਹੋਇਆ, ਮੈਂ ਦੇਖਿਆ ਇੱਥੇ ਟੈਕਸੀਆਂ ਵਾਲੇ ਵੀ ਖੜਾ ਰੱਖਦੇ ਆ, ਇੱਥੇ ਕਈ ਆਪਣੇ ਕੰਮ ਵੀ ਕਰੀ ਜਾ ਰਹੇ ਆ ਤੇ ਦੁਕਾਨਦਾਰਾਂ ਨੂੰ ਵੀ ਫਾਇਦਾ ਹੋ ਗਿਆ। ਸੋ ਜਿੰਨੀ ਜਦੋਂ ਇਹ ਨੈਸ਼ਨਲ ਹਾਈਵੇ ਬਣਿਆ, ਮਤਲਬ ਚੌਮਾਰਗੀ, ਤਾਂ ਬੰਗੇ ਦੀ ਬਹੁਤ ਤਰੱਕੀ ਹੋਏਗੀ, ਬਲਕਿ ਕੋਈ ਨੁਕਸਾਨ ਨਹੀਂ।
ਬੰਗਾ ਹਲਕੇ ਦੇ ਵਿੱਚ ਅੱਜ ਮੀਟਿੰਗਾਂ ਕਿੱਥੇ ਕਿੱਥੇ ਹੋਈਆਂ ਜੀ, ਕਿੱਦਾਂ ਦਾ ਰਿਸਪੌਂਸ ਰਿਹਾ?
ਅੱਜ ਮੇਰਾ ਖਿਆਲ ਆ ਵੀ ਤਕਰੀਬਨ 13-14 ਮੀਟਿੰਗਾਂ ਅਸੀਂ ਕੀਤੀਆਂ, ਸਾਰੀਆਂ ਮੀਟਿੰਗਾਂ ਇੱਕ ਦੂਜੇ ਤੋਂ ਵੱਧ ਸੀ ਔਰ ਬਹੁਤ ਜ਼ਿਆਦਾ ਹੁੰਗਾਰਾ ਸੀ, ਹੁਲਾਰਾ ਸੀ, ਉਤਸ਼ਾਹ ਸੀ, ਚਾਅ ਸੀ। ਔਰ ਡਾਕਟਰ ਸਾਹਿਬ ਬੈਠੇ ਨੇ, ਇਹ ਆਪ ਮੰਨਦੇ ਨੇ, ਇਹਨਾਂ ਦੀਆਂ ਚੋਣਾਂ 'ਚ ਵੀ ਐਡੇ ਐਡੇ ਇਕੱਠ, ਇੰਨਾ ਉਤਸ਼ਾਹ ਨਹੀਂ ਸੀ ਹੁੰਦਾ ਜਿਹੜੇ ਅੱਜ ਅਸੀਂ ਦੇਖਿਆ।
ਸੁਨੇਹਾ ਕੀ ਦੇਣਾ ਚਾਹੁੰਦੇ ਜੀ?
ਸੁਨੇਹਾ ਤਾਂ ਇਹੀ ਆ ਕਿ ਪੰਜਾਬ ਨੂੰ ਜੇ ਬਚਾਉਣਾ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਤੇ ਆਉਣਾ ਪਏਗਾ। ਅੱਜ ਪੰਜਾਬ ਜੇ ਬਰਬਾਦੀ, ਤਬਾਹੀ ਤੇ ਬਹੁਤ ਨਿਘਾਰ ਵੱਲ ਜਾ ਰਿਹਾ, ਜਿਹੜੇ ਲੋਕ ਸੱਤਾ ਤੇ ਕਾਬਜ਼ ਨੇ ਉਹਨਾਂ ਦੀ ਪੰਜਾਬ ਨਾਲ ਕੋਈ ਮੋਹ ਨਹੀਂ ਹੈ, ਕੋਈ ਲਗਾਅ ਨਹੀਂ। ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਆ ਜਿਹੜੀ ਪੰਜਾਬ ਦਾ ਦਰਦ ਸਮਝਦੀ ਆ ਔਰ ਪੰਜਾਬ ਦਾ ਦਰਦ ਹੱਲ ਕਰਨਾ ਚਾਹੁੰਦੀ ਆ। ਇੱਕੋ ਇੱਕ ਖੇਤਰੀ ਪਾਰਟੀ ਆ ਜਿਹੜੀ ਪੰਜਾਬ ਨੂੰ ਵਿਕਾਸ ਵੱਲ ਜਾ ਸਕਦੀ ਆ, ਸ਼੍ਰੋਮਣੀ ਅਕਾਲੀ ਦਲ। ਤੇ ਸ਼੍ਰੋਮਣੀ ਅਕਾਲੀ ਦਲ ਜੇ ਲੋਕ ਸਭਾ ਵਿੱਚ ਜਿੱਤ ਕੇ ਜਾਏਗਾ ਤਾਂ ਕੁਦਰਤੀ ਤੌਰ ਤੇ ਪੰਜਾਬ ਨੂੰ ਉਹਦਾ ਬਹੁਤ ਵੱਡਾ ਫਾਇਦਾ ਹੋਵੇਗਾ।